ਅੰਬਰਸਰ ਕੇਸਰੀ ਪੇ ਦੇਖਣ ਵਾਲੇ ਸਾਰੇ ਦੋਤਾਂ ਦਾ ਸਵਾਗਤ ਆ ਦੋਸਤੋ ਕਾਫੀ ਲੰਬੇ ਸਮੇਂ ਤੋਂ ਅੰਬਰਸਰ ਦੇ ਰਾਮਬਾਗ ਚੌਂਕ ਦੇ ਵਿੱਚ ਸਸਤਾ ਦੇ ਵੱਲੋਂ ਲੰਗਰ ਆ ਜਿਹੜਾ ਲਗਾਇਆ ਜਾ ਰਿਹਾ ਤਾਂ ਅਸੀਂ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਤਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਹੁਸ਼ਿਆਰਪੁਰ ਵਾਲੇ ਨੇ ਜਿਹੜੇ ਕਿ ਲਗਾਤਾਰ ਆਪਣੀ ਗੱਡੀ ਇੱਥੇ ਲੈ ਕੇ ਆਉਂਦੇ ਨੇ ਤਾਂ ਰਾਮਬਾਗ ਚੌਂਕ ਦੇ ਬਿਲਕੁਲ ਨਾਲ ਦੇ ਪਾਸੇ ਉਹਨਾਂ ਦੇ ਵੱਲੋਂ ਗੱਡੀ ਨੂੰ ਲਗਾਤਾਰ ਜਾਂਦਾ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਈ ਰਿਕਸ਼ਾ ਤਾਂ ਜਾਂ ਫਿਰ ਰਿਕਸ਼ੇ ਵਾਲੇ ਨੇ ਉਹ ਇੱਥੇ ਲੰਗਰ ਖਾਣ ਦੇ ਲਈ ਪਹੁੰਚ ਦਿੰਦੇ ਨੇ ਤਾਂ ਕਹਿਣਾ ਚਾਹੁੰਦੇ ਜਿਹੜਾ ਲੰਗਰ ਇਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ ਆਮ ਜਨਤਾ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੀ ਹੋ ਕੇ ਪਹੁੰਚਦੀ ਆ ਜੀ ਹਾਂਜੀ ਲੰਗਰ ਲੱਗਦਾ ਰੋਜ਼ ਹੀ ਤੇ ਲੋਕਾਂ ਇਸ ਟਾਈਮ ਫਿਰ ਆਉਂਦੇ ਛਕਣ ਹਾਂ ਬਹੁਤ ਪੁਰਾਣੇ ਲੋਨ ਦੇ ਪਏ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇਹਨਾਂ ਸਮਾਂ ਲੌਕਡਾਊਨ ਦਾ ਹੀ ਚੱਲੂ ਆ ਹਾਂਜੀ ਲੌਕਡਾਊਨ ਨਹੀਂ ਜਦੋਂ ਲੱਗਾ ਉਸ ਤੋਂ ਪਹਿਲਾਂ ਸ਼ੁਰੂ ਹੋਇਆ ਲੰਗਰੇ ਹਾਂਜੀ ਅੱਛਾ ਜੀ ਬਹੁਤ ਵਧੀਆ ਲੰਗਰ ਚੱਲਣ ਡਿਆ ਇਹਨਾਂ ਬਾਬਿਆਂ ਦਾ ਕਿਉਂ ਆਪਾਂ ਕਹਿ ਨਹੀਂ ਸਕਦੇ ਆਪਾਂ ਰੋਜ਼ ਖਾਂਦੇ ਡੇਲੀ ਖਾਂਦੇ ਆ ਅਸੀਂ ਰਸ਼ਕਾ ਚ ਲਾਉਂਦੇ ਆ ਕੋਈ ਗੱਲ ਐ ਸ਼ੂਕਰ ਬੰਦੇ ਨਹੀਂ ਆ ਗੱਡੀਆਂ ਹੱਡੀਆਂ ਲੱਗੀਆਂ ਭਾਜੀ ਇਹ ਜਿਹਨ ਕੋ ਮਰਜੀ ਪੁੱਛ ਲੋ ਜਿਹਨ ਕੋ ਮਰੇ ਇਹੋ ਜਮਾਨਾ ਨੂੰ ਵਹਿ ਉਹ ਆਜਣੀ ਵੀ ਦਿੱਲੀ ਆਉਂਦੀ ਗੱਡੀ ਤਾਂ ਤੁਸੀਂ ਦਿੱਲੀ ਜਾਂਦੇ ਹੋ ਜੀ 1 ਵਜੇ ਦਿੱਲੀ ਆਉਂਦੀ ਪੱਕੀ ਆਉਂਦੀ ਆ ਸਫੈਤ ਵਾਰ ਨਹੀਂ ਆਉਂਦੀ ਹਾਦ ਵਾਰ ਛੁੱਟੀ ਹੁੰਦੀ ਆ ਬੁੱਧਵਾਰ ਚੌਲ ਹੁੰਦੇ ਬਾਕੀ ਦਾਲ ਫੁਲਕਾ ਆਉਂਦਾ ਆ ਆਮ ਜਨਤਾ ਨੂੰ ਕਿੰਨੀ ਕ ਰਾਹਤ ਐ ਇਸ ਲੰਘਾ ਦੋ ਰਾਤ ਭਾਜੀ ਇੱਥੇ ਤੇ ਮੌਜ ਲੱਗੀ ਇੱਥੇ ਜਿਹੜੇ ਅੰਮ੍ਰਿਤਸਰ ਦੇ ਵਾਸੀ ਆ ਲੱਗਦਾ ਕਿ ਰਸਤੇ ਵਾਲੇ ਆਨੰਦ ਬਹੁਤ ਮੌਜ ਆ ਜਿਵੇਂ ਲੱਗ ਕੇ ਜਿਨ੍ਹਾਂ ਨੂੰ ਖਾਸ ਕਰਕੇ ਪਤਾ ਵਾ ਹਾਂਜੀ ਬਹੁਤ ਮੌਜ ਹੈ ਇੱਥੇ ਬਾਕੀ ਦਿੱਲੀ ਖਾਂਦੇ ਲੰਗਰ ਵਿਚਾਰੇ بس ਹੋਰ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਦੱਸਿਆ ਯਾਰਾ ਕਿ ਲੌਕਡਾਊਨ ਤੋਂ ਪਹਿਲਾਂ ਦਾ ਜਿਹੜਾ ਲੰਗਰ ਆ ਉਹ ਸ਼ੁਰੂਆਤ ਕੀਤੀ ਗਈ ਸੀ ਜੋ ਕਿ ਅੱਜ ਦੇ ਸਮੇਂ ਤੱਕ ਚੱਲਦਾ ਪਿਆ ਤੇ ਜੇਕਰ ਅਸੀਂ ਗੱਲ ਕਰੀਏ ਬਹੁਤ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵਕ ਜਥੇ ਬੰਦੀਆਂ ਲੌਕਡਾਊਨ ਦੇ ਵਿੱਚ ਸਾਹਮਣੇ ਆਈਆਂ ਸੀ ਤਾਂ ਉਹਨਾਂ ਦੇ ਵੱਲੋਂ ਜਿਹੜੇ ਸੇਵਾ ਕੀਤੀ ਗਈ ਤਾਂ ਉਸ ਤੋਂ ਬਾਅਦ ਉਹ ਨਜ਼ਰ ਨਹੀਂ ਆਏ ਪਰ ਇਹ ਸੰਸਥਾ ਹਜੇ ਵੀ ਇਸੇ ਤਰ੍ਹਾਂ ਹੀ ਜਿਹੜਾ ਲੰਗਰ ਛਕਾਉਣ ਦਾ ਕੰਮ ਆਮ ਜਨਤਾ ਨੂੰ ਕਰਦੀ ਪਈ ਹੈ ਤਕਲੀ ਗਾਣਾ ਚਾਹੁੰਦੇ ਤੁਸੀਂ ਵੀ ਇੱਥੇ ਪਹੁੰਚੋ ਹੈਡਿਕੈਪ ਹੋ ਬਹੁਤ ਇਦੋਂ ਲਗਾਤਾਰ ਆ ਰਹੇ ਜੀ 3.5 ਸਾਲ ਹੋ ਗਏ ਇਹਨਾਂ ਨੂੰ ਹਾਂਜੀ ਕੋਈ ਨਾਗਾ ਨਹੀਂ ਵਿੱਚ ਵਾਹਿਗੁਰੂ ਦੀ ਕਿਰਪਾ ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਅੰਮ੍ਰਿਤਸਰ ਦੇ ਹਾਂਜੀ ਤੇ ਦਿੱਲੀ ਆਂਦੇ ਹੋ ਤੇ ਦਿੱਲੀ ਦਿੱਲੀ ਤੇ ਕੀ ਕਹਿਣਾ ਚਾਹੁੰਦੇ ਹੋ ਮੈਂ ਕਹਿੰਦਾ ਜੀ ਇਹਦੇ ਨਾਲ ਦਾ ਵਾਹਿਗੁਰੂ ਧੰਨਵਾਦ ਸੱਚੇ ਬਾਦਸ਼ਾਹ ਦਾ ਸ਼ੁਕਰ ਹੈ ਜੀ ਤੇ ਕੀ ਇਸ ਤਰ੍ਹਾਂ ਦਾ ਲੰਗਰ ਤੁਸੀਂ ਪਹਿਲਾਂ ਕਰੀ ਅੰਮ੍ਰਿਤਸਰ ਦੇ ਵਿੱਚ ਦੇਖਿਆ ਲੱਗਾ ਹੋਇਆ ਨਹੀਂ ਜੀ ਰੈਗੂਲਰ ਨਹੀਂ ਦੇਖਿਆ ਉਤਰਾ ਟਾਵੇ ਟਾਵੇ ਲੱਗਦੇ ਆ ਇਹ ਰੈਗੂਲਰ ਠੀਕ ਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ ਫਿਲਹਾਲ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਲੰਗਰ ਜਿਹੜੇ ਲੰਗਦੇ ਨੇ ਤਾਂ ਟਾਵੇਂ ਟਾਵੇਂ ਲੰਗਰ ਬਹੁਤ ਸਾਰੇ ਲੱਗਦੇ ਨੇ ਤਾਂ ਜੇਕਰ ਅੱਜ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੈਟਰੀਆਂ ਵਾਲੇ ਨੇ ਜਾਂ ਫਿਰ ਈ ਰਿਕਸ਼ਾ ਵਾਲੇ ਨੇ ਤਾਂ ਉਹ ਲਗਾਤਾਰ ਇਹਨਾਂ ਦੇ ਕੋਲ ਡੇਲੀ ਪਹੁੰਚਦੇ ਨੇ ਤਾਂ ਇਹਨਾਂ ਦੇ ਵੱਲੋਂ ਲੰਗਰ ਦੀ ਜਿਹੜੀ ਸ਼ੁਰੂਆਤ ਆ ਉਹ ਲਾਕਡਾਊਨ ਦੇ ਵਿੱਚ ਕੀਤੀ ਗਈ ਸੀ ਤਾਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਲੰਗਰ ਉਸੇ ਤਰੀਕੇ ਦੇ ਨਾਲ ਚਲਦਾ ਪਿਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਲੰਗਰ ਨੂੰ ਸ਼ਕਿਆ ਜਾ ਰਿਹਾ ਹੈ ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਨੇ ਲੋਕ ਬੈਠੇ ਹੋਏ ਨੇ ਤਾਂ ਜੇਕਰ ਅਸੀਂ ਗੱਡੀ ਦੇ ਨਾਲ ਦੀ ਤਸਵੀਰ ਦਿਖਾਈਏ ਤਾਂ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਜੜੀਆਂ ਨੇ ਉਹ ਇਸ ਗੱਡੀ ਦੇ ਬਾਹਰ ਲੱਗੀਆਂ ਹੋਈਆਂ ਨੇ ਤਾਂ ਅਸੀਂ ਲਗਾਤਾਰ ਤੁਹਾਨੂੰ ਪੂਰੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਕੇਸਰੀ ਪੇਜ ਤੇ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਕੀਤਾ ਉਸ ਤੋਂ ਬਾਅਦ ਵੱਡੀਆਂ-ਵੱਡੀਆਂ ਲਾਈਨਾਂ ਜਿਹੜੀਆਂ ਨੇ ਲੱਗ ਜਾਂਦੀਆਂ ਨੇ ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਰਿਕਸ਼ੇ ਜਿਹੜੇ ਨੇ ਉਹ ਸੜਕਾਂ ਦੇ ਵਿੱਚ ਦਿਖਾਈ ਦੇ ਰਹੇ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਆਮ ਜਿਹੜੇ ਲੋਕ ਨੇ ਉਹ ਦਿਖਾਈ ਦੇ ਰਹੇ ਨੇ ਤਾਂ ਭਾਜੀ ਕੀ ਕਹਿਣਾ ਚਾਹੁੰਦੇ ਇੱਥੇ ਲੰਗਰ ਸ਼ਕਨ ਦੇ ਲਈ ਤੁਸੀਂ ਪਹੁੰਚੇ ਹੋ ਭਾਜੀ ਇੱਥੇ ਲੰਗਰ ਡੇਲੀ ਲੱਗਦਾ ਹੂੰ ਖਾਂਦੇ ਇੱਥੇ ਡੰਗਰ ਤੇ ਕਿੰਨੀ ਕੁ ਰਾਹਤ ਆ ਆਮ ਜਨਤਾ ਨੂੰ ਕੀ ਮਤਲਬ ਕਿੰਨੀ ਕੁ ਰਾਹਤ ਆ ਤੁਹਾਨੂੰ ਕਿਉਂਕਿ ਤੁਸੀਂ ਸਾਰੀ ਦਿਹਾੜੀ ਕਰਦੇ ਹੋ ਰਿਕਸ਼ਾ ਚਲਾਉਂਦੇ ਹੋ ਇੱਥੇ ਵੱਡੀ ਗਿਣਤੀ ਵਿੱਚ ਰਿਕਸ਼ੇ ਲਗਾ ਕੇ ਤੁਸੀਂ ਲਾਈਨਾਂ ਦੇ ਵਿੱਚ ਲੱਗੇ ਹੋ ਤਾਂ ਭਾਜੀ ਰੋਟੀ ਖਾਣ ਵਾਸਤੇ ਲੱਗੇ ਹਾਂ ਦੀ ਆਂਦੀ ਆਂਦੀ ਉਹੀ ਮੈਂ ਪੁੱਛ ਰਿਹਾ ਕਿ ਕਿੰਨੀ ਕਰਾ ਦੇ ਕਿਉਂਕਿ ਇਸ ਤਰ੍ਹਾਂ ਦਾ ਰੈਗੂਲਰ ਲੰਗਰ ਕਿਤੇ ਵੀ ਨਹੀਂ ਨਹੀਂ ਭਾਜੀ ਇੱਥੇ ਡੇਲੀ ਲੱਗਦਾ ਐ ਤੋਂ ਅੱਜ ਬਦਲੇ ਕਿੰਨਾ ਚਿਰ ਹੋ ਗਿਆ ਲੰਗਰ ਲੱਗਦੇ ਇਹਨੂੰ ਇੱਥੇ ਕਦੇ ਨਹੀਂ ਲੰਗਰ ਲੱਗਦਾ ਕਿਤੇ ਇੱਥੇ ਪੱਕਾ ਲੱਗਦਾ ਲੰਗਰ ਹਾਂਜੀ ਤਾਂ ਤੁਸੀਂ ਇੱਥੇ ਹੀ ਜਾਂਦੇ ਹੋ ਫਿਰ ਲੰਗਰ ਜਦੋਂ ਭੁੱਖ ਲੱਗਦੀ ਫਿਰ ਇੱਥੇ ਖਾ ਲਈਦਾ ਠੀਕ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੰਗਰ ਡੇਲੀ ਲੱਗਦਾ ਹੈ ਤਾਂ ਜਦੋਂ ਉਹਨਾਂ ਨੂੰ ਭੁੱਖ ਲੱਗਦੀ ਹੈ ਤਾਂ ਉਹ ਇੱਥੇ ਪਹੁੰਚ ਜਾਂਦੇ ਨੇ ਤਾਂ ਤੁਸੀਂ ਵੇਖ ਸਕਦੇ ਗੱਡੀ ਤਾਂ ਹਜ਼ਾਰਾਂ ਬੰਦੇ ਜਿਹੜੇ ਨੇ ਰੋਟੀ ਖਾਣ ਦੇ ਲਈ ਉੱਥੇ ਪਹੁੰਚਦੇ ਨੇ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਗੱਡੀ ਜਿਹੜੀ ਆ ਉਹ ਆਮ ਜਨਤਾ ਦੇ ਵਿੱਚ ਕਿਰੀ ਹੋਈ ਦਿਖਾਈ ਦੇ ਰਹੀ ਆ ਤਾਂ ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਿਆ ਤਾਂ ਗੱਡੀ ਦੇ ਉੱਪਰ ਲਿਖਿਆ ਹੋਇਆ ਕਿ ਲੰਗਰ ਸੇਵਾ ਤੇ ਇਹ ਗੱਡੀ ਜਿਹੜੀ ਆ ਰਾਮ ਬਾਗ ਚੌਂਕ ਦੇ ਵਿੱਚ ਪੂਰੇ 12:30 ਵਜੇ ਪਹੁੰਚ ਜਾਂਦੀ ਹੈ ਜਿਸ ਤੋਂ ਬਾਅਦ 3 ਵਜੇ ਤੱਕ ਜਿਹੜੀ ਗੱਡੀ ਆ ਉਹ ਇੱਥੇ ਰਹਿੰਦੀ ਆ ਤਾਂ ਇਸ ਗੱਡੀ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਆਮ ਜਨਤਾ ਜਿਹੜੀ ਆ ਉਹ ਪੌਂਟ ਦੀ ਤਾਂ ਉਹਨਾਂ ਦੇ ਵੱਲੋਂ ਇੱਥੇ ਆ ਕੇ ਲੰਗਰ ਦੇ ਜਿਹੜੇ ਪ੍ਰਸ਼ਾਦੇ ਨੇ ਜਾਂ ਫਿਰ ਹੋਰ ਵੀ ਜਿਹੜਾ ਲੰਗਰ ਉਹ ਲੈ ਕੇ ਆਂਦੇ ਨੇ ਤਾਂ ਉਹ ਲੰਗਰ ਚੱਕਿਆ ਜਾਂਦਾ ਤਾਂ ਭਾਜੀ ਕੀ ਕਹਿਣਾ ਜਾਂਦੇ ਹੋ ਜੀ ਇਹ ਗੱਡੀ ਬਾਰੇ ਕਿਉਂਕਿ ਲੰਗਰ ਇਹਨਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਲਗਾਇਆ ਜਾ ਰਿਹਾ ਬਹੁਤ ਵਧੀਆ ਗੱਲ ਹੈ ਹੂੰ ਕਿੰਨੇ ਲੋਕ ਖਾਣਦੇ ਵੇਖੋ ਕਿੰਨੀ ਲਾਈਨ ਲੱਗੀ ਆ ਕਿੰਨੇ ਬੰਦੇ ਭੁੱਖੇ ਜਿਹੜੇ ਦੁਪਹਿਰੇ ਕਈ ਕਮਾਂ ਵਾਲੇ ਵੀ ਆਉਂਦੇ ਆ ਉਹ ਵੀ ਇੱਥੋਂ ਆਣ ਕੇ ਖਾਂਦੇ ਆ ਜ਼ਿਆਦਾਤਰ ਕਮਾਂ ਵਾਲੇ ਰਕਸ਼ੀਆਂ ਵਾਲੇ ਟੈਂਪੂ ਵਾਲੇ ਐਂਟੋ ਵਾਲੇ ਸਾਰੇ ਹੀ ਇੱਥੋਂ ਛੱਕਦੇ ਆ ਦਿੱਲੀ ਦਾ ਹੀ ਕੰਮ ਆ ਇੱਥੇ ਮੈਂ ਤਾਂ ਉਂ ਵੀ ਦੇਖ ਰਿਹਾ ਇਸ ਤਰ੍ਹਾਂ ਚੱਲ ਰਿਹਾ ਲਗਾਤਾਰ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂਜੀ ਤਾਂ ਬਾਜੀ ਕੀ ਕਹਿਣਾ ਚਾਹੁੰਦੇ ਹੋ ਜੀ ਇੱਥੇ ਜਿਹੜਾ ਲੰਗਰ ਨਾਮ ਦਾ ਲਗਾਇਆ ਗਿਆ ਬਹੁਤ ਵਧੀਆ ਇੱਜੀ ਸੇਵਾ ਤੇ ਅੰਮ੍ਰਿਤਸਰ ਚ ਲੰਗਰ ਤਾਂ ਬਹੁਤ ਚੱਲਦੇ ਮੈਂ ਜੋ ਆ ਜੋ ਸੇਵਾ ਵਰੀ ਉਹ ਇਹਨੂੰ ਚੱਲੇ ਹੀ ਜਾਂਦਾ ਜੋ ਮੈਂ ਦੂਰ ਜਾ ਜੋ ਵੀ ਕੰਮ ਕਰਦਾ ਤਾਂ ਨਾ ਐਦਾਂ ਦਾ ਲੰਗਰ ਵੇਖਿਆ ਨਹੀਂ ਪਹਿਲਾਂ ਪਹਿਲਾਂ ਕਦੇ ਨਹੀਂ ਜਦੋਂ ਜੋ ਆ ਸੇਵਾ ਚੱਲਦੀ ਉਹ ਕਦੇ ਨਹੀਂ ਵੇਖੀ हां ਤੁਸੀਂ ਵੇਖ ਸਕਦੇ ਹੋ ਕਿ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਆਮ ਜਨਤਾ ਹੈ ਤਾਂ ਉਹਨਾਂ ਦੇ ਵੱਲੋਂ ਪੂਰੇ ਜਿਹੜੇ ਆਪਣੇ ਨੇ ਰਿਕਸ਼ਾ ਜਾਂ ਫਿਰ ਹੋਰ ਵੀ ਬੈਟਰੀਆਂ ਜਿਹੜੀਆਂ ਨੇ ਉਹ ਸੜਕ ਦੇ ਵਿੱਚ ਲਗਾਉਂਦੇ ਆਂ ਕਈਆਂ ਤਾਂ ਬੈਟਰੀਆਂ ਜਿਹੜੀਆਂ ਨੇ ਅੱਜ ਖਾਲੀ ਦਿਖਾਈ ਇਸ ਕਰਕੇ ਦੇ ਰਹੀਆਂ ਨੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਆਮ ਜਨਤਾ ਉਹ ਲੰਗਰ ਸ਼ਕਦੀ ਪਈ ਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਅੰਦਰ ਗੱਡੀ ਦੀ ਵੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਮ ਜਨਤਾ ਇੱਥੇ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਲੰਗਰ ਜਿਹੜਾ ਇੱਥੇ ਆ ਕੇ ਸ਼ਕਿਆ ਜਾਂਦਾ ਜਿਸ ਦੀ ਤਸਵੀਰ ਦੇਵੇ ਤਾਂ ਭਾਜੀ ਕੀ ਨਾਮ ਆ ਜੀ ਤੁਹਾਡਾ ਆਪਣਾ ਸ਼ੋਭਨਾਮ ਹਰਪੀ ਸਿੰਘ ਆ ਜੀ ਤਾਂ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਸਮੇਂ ਤੋਂ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ ਜੀ ਇੱਥੇ ਭਈ ਤਨ ਤਨ ਗੁਰੂ ਦਾ ਆਰਾਮਦਾਸ ਲੰਗਰ ਸੇਵਾ ਪੁਰਹੀ ਦਾ ਹਰਪੁਰ ਤੋਂ ਲੰਗਰ ਲਾਇਆ ਜਾਂਦਾ ਇਸ ਸੇਵਾ ਨੂੰ ਤੁਨ ਗੁਰਰਾਮਦਾਸ ਸਾਹਿਬ ਹੀ ਚਲਾ ਰਹੇ ਆ 5 ਸਾਲ ਤੋਂ ਵਾਈਕਰੋ ਹਾਂਜੀ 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 ਤਾਂ ਲੋਕਡਾਊਨ ਦੇ ਟਾਈਮ ਤੇ ਜਿਹੜੀ ਇਹ ਸੇਵਾ ਦੀ ਸਟਾਰਟਿੰਗ ਕੀਤੀ ਗਈ ਸੀ ਹਾਂਜੀ ਹਾਂਜੀ ਭਾਈ ਜਦੋਂ ਲੋਕਡਾਊਨ ਲੱਗਾ ਉਸ ਟਾਈਮ ਦੀ ਇਹ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹਨੂੰ 5ਵਾਂ 6ਵਾਂ ਸਾਲ ਭਾਜੀ ਲੱਗਣ ਵਾਲਾ ਏ ਤੇ ਬਹੁਤ ਮਜਬੂਰ ਲੋਕ ਵਿਚਾਰੇ ਆਉਂਦੇ ਜਾਂਦੇ ਗਰੀਬ ਲੋਕਾਂ ਨੂੰ ਵੀ ਲੰਗਰ ਦਾ ਬਹੁਤ ਸਾਰਾ ਹੈ ਭਾਜੀ ਤਾਂ ਅੰਮ੍ਰਿਤਸਰ ਦੇ ਵਿੱਚ ਕਿੱਥੇ ਕਿੱਥੇ ਤੁਹਾਡੀ ਗੱਡੀ ਜਿਹੜੀ ਆ ਉਹ ਪਹੁੰਚਦੀ ਆ ਸਾਡੀ ਗੱਡੀ 8 ਵੇ ਚੱਲਦੀ ਹੁਸ਼ਿਆਰਪੁਰ ਤੋਂ 1 ਵਜੇ ਉੱਥੇ 11 ਵਜੇ ਉੱਥੇ ਪਹੁੰਚਦੀ ਆ ਜੀ ਸਟ 11 ਵਜੇ ਤੋਂ ਲੈ ਕੇ 1 ਵਜੇ ਤੱਕ ਰੇਲਵੇ ਸਟੇਸ਼ਨ ਦੇ ਲੰਗਰ ਲਾਇਆ ਜਾਂਦਾ ਹੈ ਉਸ ਤੋਂ ਬਾਅਦ ਸਮਾਪਤੀ ਹੋ ਗਏ 1 ਵਜੇ ਤੋਂ ਲੈ ਕੇ 3 ਵਜੇ ਤੱਕ ਬੱਸ ਸਟੈਂਡ ਲਾਇਆ ਜਾਂਦਾ ਉਸ ਤੋਂ ਬਾਅਦ 3 ਵਜੇ ਗੱਡੀ ਇੱਥੋਂ ਚੱਲਦੀ ਆ ਤੇ 6 ਵਜੇ ਵਾਪਸੀ ਹੁੰਦੀ ਸ਼ਰਪੁਰ ਨੂੰ ਤੇ ਬੱਸ ਇਹੀ ਆ ਭਾਜੀ ਤੇ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਗੇ ਜਿਹੜੀ ਆਮ ਜਨਤਾ ਨੂੰ ਇੱਥੇ ਤੁਹਾਡੇ ਵੱਲੋਂ ਰਾਹਤ ਦਿੱਤੀ ਜਾ ਰਹੀ ਆ ਜੀ ਸਾਡੇ ਵੱਲੋਂ ਭਾਈ 2 2250 ਬੰਦੇ ਦਾ ਅਰੇਂਜਮੈਂਟ ਹੁੰਦਾ ਜੀ ਲੰਗਰ ਦਾ ਹਾਂਜੀ ਹਾਂਜੀ ਬਹੁਤ ਵਧੀਆ ਸੇਵਾ ਜੀ ਕੋਈ ਵਿਰਲਾ-ਵਿਰਲਾ ਇਹ ਸੇਵਾ ਨੂੰ ਨਿਵਾ ਸਕਦਾ ਜੀ ਡੈਲੀ ਡੈਲੀ ਗੱਡੀ ਲੈ ਕੇ ਆਂਦੇ ਹੋ ਜੀ ਇਹ ਭਾ ਡੈਲੀ ਗੱਡੀ ਲੈ ਕੇ ਆਉਂਦੇ ਆ ਜਿਵੇਂ ਕੋਈ ਸਰਕਾਰੀ ਛੁੱਟੀ ਆ ਗਈ ਉਸ ਦਿਨ ਨਹੀਂ ਗੱਡੀ ਆਂਦੀ ਬਾਕੀ ਫਿਰ ਡੈਲੀ ਗੱਡੀ ਆਣੀ ਹੈ ਜੀ ਤੇ ਬਾਕੀ ਅਸੀਂ ਲੋਕਾਂ ਨੂੰ ਇਹ ਉਪਚਾਰ ਦੇਣਾ ਚਾਹਾਂਗੇ ਕਿ ਲੋਕੀ ਨਸ਼ਾ ਛੱਡ ਗਏ ਇਸ ਪਾਸੇ ਆਣ ਤੇ ਵਾਧੂ ਵਾਧ ਸਾਡੇ ਨਾਲ ਜੁੜਨ ਤੇ ਅਸੀਂ ਅੱਜ ਤੁਹਾਨੂੰ ਅੱਜ ਇੱਕਰ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ 5 ਸਾਲ ਹੋ ਚੁੱਕੇ ਨੇ ਇੱਥੇ ਤੁਹਾਡੇ ਵੱਲੋਂ ਲੰਗਰ ਜਿਹੜਾ ਉਹ ਲਗਾਇਆ ਜਾਂਦਾ ਤਾਂ ਕਿੰਨੇ ਹੁਣ ਤੱਕ ਜਿਹੜੇ ਲੋਕ ਨੇ ਉਹ ਜੁੜੇ ਨੇ ਕੋਈ ਸਾਡੇ ਨਾਲ ਬਥੇਰੇ ਲੋਕ ਜੁੜੇ ਆ ਥੋੜਾ ਜਿਹਾ ਸਾਡਾ ਥੋੜਾ ਜਿਹਾ ਸੰਗਤ ਦਾ ਸੰਗਤ ਦੇ ਸਹਿਯੋਗ ਨਾਲ ਵੀ ਲੰਗਰ ਵਿੱਚ ਜੋ ਵੀ ਇਹਨਾਂ ਦਾ ਤਿਲ ਫੁੱਲਾ ਜੋ ਵੀ ਆਪਣਾ ਸ਼ਰਧਾ ਹੈ ਆਪਣਾ ਸੇਵਾ ਪਾ ਸਕਦਾ ਜੀ ਤਾਂ ਪਹਿਲਾਂ ਕਿੰਨੇ ਕਿੰਨੇ ਜਣਾਂ ਦੀ ਰੋਟੀ ਲੈ ਕੇ ਹੁੰਦੇ ਸੀ ਤਾਂ ਅੱਜ ਕਿੰਨੇ ਜਣਾਂ ਦੀ ਰੋਟੀ ਲੈ ਕੇ ਆ ਰਹੇ ਹੋ ਭਾਈ 22500 ਬੰਦੇ ਦਾ ਅਰੇਂਜਮੈਂਟ 22500 ਬੰਦੇ ਦੀ ਆਪਾਂ ਰੋਟੀ ਰੋਜ਼ ਦੀ ਲੈ ਕੇ ਆਨੇ ਇੱਕ ਸਾਡੀ ਗੱਡੀ ਗੁਰਨਾਨਕ ਹਸਪੀਟਲ ਜੂ ਵੀ ਆਂਦੀ ਹੈ ਮਜੀਠੇ ਰੋਡ ਤੇ ਹਾਂਜੀ ਹਾਂਜੀ ਇਸੇ ਤਰ੍ਹਾਂ ਗੁਰਨਾਨਕ ਹਸਪੀਟਲ ਤਾਂ ਰੇਲਵੇ ਸਟੇਸ਼ਨ ਤੇ ਰਾਮਬਾਗ ਚੌਂਕ ਦੇ ਵਿੱਚ ਤਿੰਨ ਗੱਡੀਆਂ ਜੜੀਆਂ ਦਿੱਲੀ ਜਾਂਦੀਆਂ ਨੇ ਨਹੀਂ ਵੀ ਗੱਡੀਆਂ ਦੋਈ ਆ ਉਹ ਗੁਰਨਾਨਕ ਵਾਲੀ ਲੱਗ ਆ ਜੀ ਇਹ ਗੱਡੀ ਲੱਗ ਆ ਇਹ ਦੋ ਜਗ੍ਹਾ ਜਾਂਦੀ ਆ ਪਹਿਲਾਂ ਰੇਲਵੇ ਸਟੇਸ਼ਨ ਜਾਂਦੀ ਆ ਫਿਰ ਬੱਸ ਸਟੈਂਡ ਆਂਦੀ ਆ ਹਾਂਜੀ ਹਾਂਜੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੇ ਲੰਗਰ ਨੇ ਤੁਹਾਡੇ ਵੱਲੋਂ ਲਗਾਏ ਜਾਣਗੇ ਦਿੱਲੀ ਹਾਂਜੀ ਹਾਂਜੀ ਭਾਜੀ ਰੱਬ ਦਾ ਹੱਥ ਸਿਰ ਤੇ ਹੋਵੇ ਦਾ ਜਿਨ੍ਹਾਂ ਦਾ ਆਪਣਾ ਦੇਣਾ ਜੀ ਉਸ ਤੋਂ ਬਾਅਦ ਚੜ ਕੇ ਅਸੀਂ ਹਿੱਸਾ ਮਤਲਬ ਲੰਗਰ ਲਾਇਆ ਜਾਵਾਂਗੇ ਹਾਂਜੀ ਹਾਂਜੀ ਤਾਂ ਲੰਗਰ ਦੇ ਵਿੱਚ ਕੀ ਕੁਝ ਤੁਸੀਂ ਲੈ ਕੇ ਆਂਦੇ ਹੋ ਜੀ ਇੱਥੇ ਭਾਜੀ ਜਿੱਦਾਂ ਰੌਣਕ ਮਿਲ ਗਈ ਹੈ ਜੀ ਜਿੱਦਾਂ ਕਹੇ ਕੜੀ ਚਾਵਲ ਕਦੀ ਰਾਜਮਾ ਕਦੀ ਕਾਲੇ ਚਨੇ ਕਦੀ ਬਲੈਕ ਚਨੇ ਬਾਕੀ ਸੰਯੋਗ ਜੋ ਸੇਵਾ ਦੇ ਜਾਂਦੇ ਸੰਗਤ ਸਾਨੂੰ ਕਿਵੇਂ ਗੋਭੀ ਆਲੂ ਫਿਰ ਉਦਾਂ ਲੰਗਰ ਲੈ ਕੇ ਬਣਾ ਕੇ ਲੈ ਕੇ ਆਇਆ ਜਾਂਦਾ ਜੀ ਹਾਂਜੀ ਹਾਂਜੀ ਆ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਬਹਿ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕਡਾਊਨ ਤੋਂ ਉਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਤਾਂ ਅੱਜ ਕਾਫੀ ਲੰਮਾ ਸਮਾਂ ਹੋ ਚੁੱਕਾ ਹੈ ਤਾਂ ਉਹਨਾਂ ਦੇ ਵੱਲੋਂ ਅੱਜ ਵੀ ਉਸੇ ਤਰ੍ਹਾਂ ਹੀ ਲੰਗਰ ਦੀ ਜਿਹੜੀ ਸੇਵਾ ਵਾ ਉਹ ਕੀਤੀ ਜਾ ਰਹੀ ਹੈ ਤਾਂ ਅੰਬਰਸਰ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਵੱਖ-ਵੱਖ ਥਾਵਾਂ ਤੇ ਜਾਂਦੀਆਂ ਨੇ ਰੇਲਵੇ ਸਟੇਸ਼ਨ ਤੇ ਗੁਰੂ ਨਾਨਕ ਦੇਵ ਹਸਪੀਟਲ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮਰੀਜ਼ ਜਿਹੜੇ ਦਾਖਲ ਹੁੰਦੇ ਨੇ ਤਾਂ ਉੱਥੇ ਜਾ ਕੇ ਉਹਨਾਂ ਨੂੰ ਵੀ ਜਿਹੜਾ ਇਹਨਾਂ ਦੇ ਵੱਲੋਂ ਲੰਗਰ ਛਕਾਉਣ ਦਾ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਨਲ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਲੰਗਰ ਜਿਹੜੇ ਨੇ ਉਹ ਲਗਾਏ ਜਾਣਗੇ ਜਗਵੰਤ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ ਅੰਮ੍ਰਿਤਸਰ